ਕਈ واری اوہ ਕਹਿੰਦੇ ਨਾ ਵੀ ਗਾਂ ਦਾ ਰੱਸਾ ਗਲ 'ਚ ਪਾਇਆ ਸੀ ਤੇ ਬੰਦੇ ਨੇ ਗਾਂ ਹੱਥ 'ਚ ਫੜੀ ਤੇ ਤੁਰਿਆ ਜਾਂਦਾ ਸੀ ਏਦਾਂ। ਤੇ ਕਿਸੇ ਨੇ ਆਪਣੇ ਨਾਲ ਦੇ ਨੂੰ ਪੁੱਛਿਆ ਵੀ ਇਹ ਗਾਂ ਬੰਦੇ ਨਾਲ ਬੱਝੀ ਆ ਕਿ ਬੰਦਾ ਗਾਂ ਨਾਲ ਬੱਝਾ ਵਾ? ਉਹ ਕਹਿੰਦਾ, ਜੀ ਇਹ ਕਿੱਦਾਂ ਦਾ ਸਵਾਲ ਆ? ਸਿੱਧੀ ਗੱਲ ਆ ਵੀ ਜਿਹੜੀ ਗਾਂ ਉਹ ਬੰਦੇ ਨਾਲ ਬੱਝੀ ਆ। ਕਹਿੰਦਾ, ਪੱਕੀ ਗੱਲ ਆ? ਕਹਿੰਦਾ, ਹਾਂਜੀ, ਗਾਂ ਦੇ ਗਲ 'ਚ ਰੱਸਾ ਤੇ ਬੰਦੇ ਨੇ ਤੇ ਰੱਸਾ ਫੜਿਆ ਈ ਆ, ਗਾਂ ਈ ਬੰਦੇ ਨਾਲ ਬੱਝੀ ਆ। ਕਹਿੰਦਾ, ਠੀਕ ਆ। ਕਹਿੰਦਾ, ਹੁਣ ਇਹ ਜੇ ਰੱਸਾ ਗਾਂ ਦੇ ਗਲੋਂ ਲਾਹ ਦੇਵੇ, ਗਾਂ ਬੰਦੇ ਮਗਰ ਭੱਜੂ ਕਿ ਬੰਦਾ ਗਾਂ ਮਗਰ ਭੱਜੂ? ਕਹਿੰਦਾ, ਜੀ ਭੱਜੂ ਤੇ ਬੰਦਾ ਈ ਗਾਂ ਮਗਰ। ਕਹਿੰਦਾ, ਵੇਖਣ ਨੂੰ ਇੰਜ ਲੱਗਦਾ ਵੀ ਗਾਂ ਬੰਦੇ ਨਾਲ ਬੱਝੀ ਆ, ਪਰ ਬੱਝਾ ਏਦਾਂ ਆਪਾਂ ਨੂੰ ਲੱਗਦਾ ਵੀ ਘਰ ਸਾਡੇ ਨਾਲ ਬੱਝਾ ਵਾ, ਸਾਡੇ ਨਾਲ ਕੋਈ ਨਹੀਂ ਘਰ ਬੱਝਾ, ਵਾਸਤਵ 'ਚ ਘਰ ਨਾਲ ਆਪਾਂ ਬੱਝੇ ਆਂ। ਕਈਆਂ ਨੂੰ ਲੱਗੀ ਜਾਂਦਾ ਨਾ, ਘਰ ਨਾਲ ਮੈਂ ਬੱਝਾ, ਮੈਂ ਜਦੋਂ ਘਰ ਨਾ ਜਾਵਾਂ ਤੇ ਘਰ ਦੇ ਨਾਲ ਜੀਅ ਨਹੀਂ ਲੱਗਦਾ। ਤੂੰ ਮਰ ਕੇ ਤੇ ਵੇਖ, ਜੇ ਸ਼ਾਮਾਂ ਨੂੰ ਪੀਜ਼ੇ ਨਾ ਬਣਾਏ ਤਾਂ ਆਖੀਂ ਹਾਂ। ਇਹ ਤੇ ਸਾਲ ਬਾਅਦ ਲੋਕ ਭੁੱਲ ਜਾਂਦੇ, ਡੀਜੇ ਲਾਉਂਦੇ, ਭੰਗੜੇ ਪਾਉਂਦੇ ਆ, ਨਾਚ ਗਾਣੇ ਕਰਦੇ ਆ, ਤਮਾਸ਼ੇ ਕਰਦੇ ਆ। ਇਹ ਭੁੱਲ ਜਾ ਬੰਦਿਆ ਤੂੰ, ਤੈਨੂੰ ਬਹੁਤ ਵੱਡਾ ਭੁਲੇਖਾ ਐ। ਇੱਥੇ ਤੇ ਇਹੋ ਇਹੋ ਜਿਹੇ ਵੀ ਲੋਕ ਹੈਗੇ ਆ, ਵਿਆਹ ਸ਼ਾਦੀ ਦੇ ਵਿੱਚ ਕਿਤੇ ਦਾਦੇ ਦਾ ਜਾਂ ਘਰ ਦੇ ਕਿਸੇ ਮੈਂਬਰ ਦੀ ਡੈਥ ਹੋ ਜਾਏ ਤੇ ਕਹਿੰਦੇ, ਬਾਹਰ ਰੌਲਾ ਨਾ ਪਾਇਓ, ਡੀਜੇ 'ਚ ਵਿਘਨ ਪੈ ਜਾਣਾ ਜੇ। ਉਹ ਤੇ ਬਾਅਦ 'ਚ ਪਤਾ ਲੱਗਦਾ ਵੀ ਚੜ੍ਹਾਈ ਤੋਂ ਪਹਿਲਾਂ ਕਰ ਗਿਆ ਸੀ, ਅਗਲਿਆਂ ਦੀ ਜਾਗੋ 'ਚ ਵਿਘਨ ਪੈਂਦਾ ਸੀ ਨਾ। ਉਹ ਵਿਚਾਰਾ ਸਾਰੀ ਜ਼ਿੰਦਗੀ ਫੜ੍ਹਾਂ ਮਾਰਦਾ ਰਿਹਾ, ਉਹ ਮੇਰਾ ਟੱਬਰ ਮੇਰੇ ਤੇ ਜਾਨ ਦਿੰਦਾ। ਤੇ ਜੇ 5 ਕੁ ਮਿੰਟ ਰੱਬ ਉੱਤੇ ਸਵਾਸ ਪਾਉਂਦਾ ਨਾ, ਆਹ ਵੇਖ ਲੈ, ਕਹਿੰਦਾ, ਕਿੱਦਾਂ ਠੁਮਕੇ ਲੱਗਣ ਡਏ ਤੈਨੂੰ ਅੰਦਰ ਵਾੜ ਕੇ। ਤੇਰੇ ਤੇ ਕੋਈ ਜਾਨ ਜੂਨ ਨਹੀਂ ਦਿੰਦਾ ਇੱਥੇ। ਵਾਸਤਵ 'ਚ ਬੰਦਾ ਘਰ ਨਾਲ ਬੱਝਾ, ਘਰ ਨਹੀਂ ਬੰਦੇ ਨਾਲ ਬੱਝਾ ਨਾ। ਇਹ ਭੁਲੇਖਾ ਬੰਦੇ ਨੂੰ ਬਹੁਤ ਵੱਡਾ। ਅਖੀਰ ਤੱਕ ਬੰਦਾ ਸੋਚਦਾ, ਪਕੜ ਬਣਾ ਕੇ ਰੱਖਦਾ, ਪਕੜ ਬਣਾ ਕੇ ਰੱਖਦਾ, ਪਰਸ ਦੇ ਨੁੱਕਰ 'ਚ ਪੈਸੇ ਅਡਾ ਕੇ ਰੱਖਦਾ। ਉਹ ਅਗਲੇ ਸਭ ਤੋਂ ਪਹਿਲਾਂ ਨਾ ਪਰਸ ਫੋਲਦੇ ਆ ਵੀ ਕਿੰਨੇ ਕੁ ਅਡਾਏ ਨੇ ਨੁੱਕਰ 'ਚ, ਮਖਾਣੇ ਉਹਦੇ ਲੈ ਕੇ ਆਉਂਦੇ ਮੁੜ ਕੇ। ਕਹਿੰਦੇ, ਵਾਹਵਾ ਬੱਧੇ ਆ, ਪਕਾਨੇ ਵੀ ਬੰਨ੍ਹੋ ਇਹਦੇ ਹੁਣ।